ਜਿਹੜੀ public post secondary education institution ਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਇਹਦੇ ਲਈ ਗਾਈਡਲਾਈਨ ਜਾਰੀ ਕੀਤੀਆਂ ਗਈਆਂ ਕਿ ਨੰਬਰ ਆਫ ਇੰਟਰਨੈਸ਼ਨਲ ਸਟੂਡੈਂਟਸ ਜਿਹੜੇ ਉਹਨਾਂ ਨੂੰ ਤੀਹ ਪਰਸੈਂਟ ਦੇ ਉੱਤੇ ਕੈਪ ਕਰ ਦਿਓ। ਮਤਲਬ ਇਹ ਆ, ਅੱਗੇ ਕੀ ਹੁੰਦਾ ਸੀ ਯੂਨੀਵਰਸਿਟੀ ਦੇ ਵਿੱਚ, ਮੰਨ ਲਓ ਇੱਕ ਯੂਨੀਵਰਸਿਟੀ ਆ, ਉਹ ਕੀ ਕਰਦੀ ਸੀ, ਕਿਉਂਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ ਉਹਨਾਂ ਦੀਆਂ ਫੀਸਾਂ ਤਿੰਨ ਗੁਣਾ ਜ਼ਿਆਦਾ ਆ, ਜਿਹਨਾਂ ਦੀਆਂ ਫੀਸਾਂ ਤਿੰਨ ਗੁਣਾ ਜ਼ਿਆਦਾ ਆ ਤਾਂ ਯੂਨੀਵਰਸਿਟੀ ਨੂੰ ਤਾਂ ਫਾਇਦਾ ਇਹੀ ਹੈ ਵੀ ਜੇ ਤਿੰਨ ਗੁਣਾ ਜ਼ਿਆਦਾ ਜ਼ਿਆਦਾ ਫੀਸਾਂ ਦੇਣ ਵਾਲੇ ਨਿਆਣੇ ਉੱਥੇ ਆਉਣ, ਵੀ ਜੇ ਇੱਕ ਬੱਚਾ ਜਿੰਨੀ ਫੀਸ ਦੇ ਰਿਹਾ ਆ, ਇੱਕ ਬੱਚਾ ਉਹ ਤੋਂ ਤਿੰਨ ਗੁਣਾ ਜ਼ਿਆਦਾ ਫੀਸ ਦੇ ਰਿਹਾ। ਹੁਣ ਬਾਕੀ ਸਾਰਾ ਕੁਝ ਤਾਂ ਸੇਮ ਹੀ ਆ ਉੱਥੇ, ਜਿਹੜੇ ਤੁਹਾਡੇ ਪ੍ਰੋਫੈਸਰ ਆ ਉਹਨੂੰ ਵੀ ਉਨਾ ਹੀ ਪੇ ਕੀਤਾ ਜਾ ਰਿਹਾ, ਯੂਨੀਵਰਸਿਟੀ ਦੀ ਬਿਲਡਿੰਗ ਵੀ ਉੱਥੇ ਹੀ ਆ, ਇਨਫਰਾਸਟ੍ਰਕਚਰ ਵੀ ਉੱਥੇ ਹੀ ਆ, ਸਾਰਾ ਕੁਝ ਬਰਾਬਰ ਆ, ਫੀਸ ਤਿੰਨ ਗੁਣਾ ਆ ਰਹੀ ਆ। ਯੂਨੀਵਰਸਿਟੀ ਕੀ ਕਰਦੀ ਹੈ ਫਿਰ ਕੋਸ਼ਿਸ਼ ਕਿ ਵੱਧ ਤੋਂ ਵੱਧ ਇੰਟਰਨੈਸ਼ਨਲ ਸਟੂਡੈਂਟ ਭਰਤੀ ਕਰ ਲਓ, ਵੀ ਆਪਾਂ ਲੋਕਲ ਲੈਣਾ ਹੀ ਕਿਉਂ, ਲਓ ਇੰਟਰਨੈਸ਼ਨਲ ਸਟੂਡੈਂਟ। ਤੇ ਇਸੇ ਤਰ੍ਹਾਂ ਹੀ ਕੁਛ ਯੂਨੀਵਰਸਿਟੀਆਂ ਦੇ ਵਿੱਚ ਹੋਇਆ, ਜਿਹੜਾ ਕਿ ਵਾਧਾ ਵਾਧਾ ਉਹ ਬਹੁਤ ਪੈਂਤੀ ਛੱਤੀ ਪਰਸੈਂਟ ਦੇ ਨੇੜੇ ਤੇੜੇ ਇਹ ਅੰਕੜੇ ਜਿਹੜੇ ਆ ਉਹ ਚਲੇ ਗਏ। ਹੁਣ ਬੀਸੀ ਸਰਕਾਰ ਨੇ ਅੱਜ ਤੋਂ ਇਹ ਕਹਿ ਦਿੱਤਾ ਵੀ ਕੋਈ ਵੀ ਜਿਹੜੀ ਯੂਨੀਵਰਸਿਟੀ ਹੈ ਇੱਥੇ ਦੀ, ਉਹਦੇ ਵਿੱਚ ਪੋਸਟ ਸੈਕੰਡਰੀ ਐਜੂਕੇਸ਼ਨ ਇੰਸਟੀਟਿਊਸ਼ਨ, ਉਹਦੇ ਵਿੱਚ ਤੁਸੀਂ ਤੀਹ ਪਰਸੈਂਟ ਤੋਂ ਵੱਧ ਨਹੀਂ ਰੱਖ ਸਕਦੇ। ਸੱਤਰ ਨਿਆਣੇ ਇੱਥੇ ਦਾ ਲਓ, ਤੀਹ ਬਾਹਰਲੇ ਲੈ ਲਓ, ਹਾਲਾਂਕਿ ਤੀਹ ਵੀ ਬਹੁਤ ਆ। ਸਟੇਟਮੈਂਟ ਜਿਹੜੀ Provincial Ministry of Post Secondary Education ਉਹਨਾਂ ਨੇ ਦਿੱਤੀ ਆ ਐਂਡ ਫਿਊਚਰ ਸਕਿੱਲਸ ਉਹਨਾਂ ਨੇ ਦਿੱਤੀ ਆ, ਉਹ ਕਹਿੰਦੇ ਕਿ ਨਵੀਂ ਲਿਮਿਟ ਦਾ ਮਤਲਬ ਇਹ ਆ ਕਿ ਇੰਟਰਨੈਸ਼ਨਲ ਸਟੂਡੈਂਟਸ ਦੀ ਐਨਰੋਲਮੈਂਟ ਇੰਸਟੀਟਿਊਸ਼ਨ ਦੀ ਅਬਿਲਿਟੀ ਜਿਹੜੀ ਕਿ ਅਪਰੋਪਰੀਏਟ ਸਰਵਿਸਿਜ਼ ਦੇਣੀ ਹੈ ਉਹਦੇ ਉੱਤੇ ਸਟ੍ਰੇਨ ਨਾ ਪਾਵੇ। ਮਿਨਿਸਟਰੀ ਇਹ ਕਹਿੰਦੀ ਆ ਕਿ ਨਵੀਆਂ ਗਾਈਡਲਾਈਨ ਦੇ ਤਹਿਤ ਜਿਹੜੀਆਂ ਪਬਲਿਕ ਯੂਨੀਵਰਸਿਟੀ ਤੇ ਕਾਲਜਸ ਨੇ ਉਹਨਾਂ ਨੂੰ ਕਿਹਾ ਤੁਸੀਂ ਇੰਟਰਨੈਸ਼ਨਲ ਸਟੂਡੈਂਟ ਜਿਹੜੀ international education strategic plan submit ਕਰਾਓ ਸਰਕਾਰ ਨੂੰ, ਦੱਸੋ ਤੁਸੀਂ ਇਹਦੇ ਬਾਰੇ ਸੋਚਦੇ ਕੀ ਆ ਤੇ ਇਹਨੂੰ ਕਰਦੇ ਕਿੱਦਾਂ। ਪ੍ਰੋਵਿੰਸ ਜਿਹੜਾ ਆ ਉਹ ਮੋਨੀਟਰ ਕਰੂਗਾ ਕਿ ਜਿਹੜਾ ਇਹ ਕੈਪ ਆ ਕੀ ਇਹਨੂੰ ਫੋਲੋ ਕੀਤਾ ਗਿਆ ਜਾਂ ਨਹੀਂ ਫੋਲੋ ਕੀਤਾ ਗਿਆ। ਹੁਣ ਤੁਹਾਨੂੰ ਯਾਦ ਹੋਊਗਾ ਫੈਡਰਲ ਸਰਕਾਰ ਨੇ ਕਿਹਾ ਸੀ ਵੀ ਛੱਤੀ ਪਰਸੈਂਟ ਘਟਾ ਦੇਣੇ ਇੰਟਰਨੈਸ਼ਨਲ ਸਟੂਡੈਂਟ, ਉਹ ਵੱਖਰੀ ਚੀਜ਼ ਆ। ਉਹ ਤੇ ਉਹਨਾਂ ਨੇ ਫੈਡਰਲ ਲੈਵਲ ਦੇ ਉੱਤੇ ਕਹਿ ਦਿੱਤਾ ਕਿ ਅਸੀਂ ਅੰਤਰਰਾਸ਼ਟਰੀ ਸਟੂਡੈਂਟਾਂ ਦੀ ਗਿਣਤੀ ਇੰਨੀ ਘਟਾ ਦੇਣੀ ਹੈ, ਕਿਉਂਕਿ ਪਹਿਲਾਂ ਕੈਪ ਹੀ ਕੋਈ ਨਹੀਂ ਸੀ ਇਹਦੇ ਉੱਤੇ, ਜਿੱਦਾਂ ਵਿਜ਼ਟਰ ਵੀਜ਼ੇ ਦੇ ਉੱਤੇ ਕੈਪ ਨਹੀਂ ਸੀ ਜਾਂ ਦੂਜੇ ਜਿਹੜੇ ਆਪਣਾ ਸੁਪਰ ਵੀਜ਼ਾ ਇਹਨਾਂ ਦੇ ਉੱਤੇ ਕੈਪ ਹੀ ਕੋਈ ਨਹੀਂ ਸੀ ਵੀ ਕਿੰਨੇ ਸੱਦਣੇ ਆ ਕਿੰਨੇ ਆਉਣੇ ਆ। ਪੀ ਆਰ ਕਰਨ ਦੇ ਉੱਤੇ ਪੰਜ ਲੱਖ ਦੇ ਨੇੜੇ ਤੇੜੇ ਕੈਪ ਹਮੇਸ਼ਾ ਰਿਹਾ ਕਿ ਪੰਜ ਲੱਖ ਬੰਦਾ ਪੱਕਾ ਕਰਨਾ, ਇਹਨਾਂ ਚੀਜ਼ਾਂ ਦੇ ਉੱਤੇ ਕੋਈ ਹੈ ਨਹੀਂ ਸੀ। ਹੁਣ ਇਹਨਾਂ ਨੇ ਉਹਨੂੰ ਕੈਪ ਕਰਨਾ ਸ਼ੁਰੂ ਕਰ ਦਿੱਤਾ। ਸਰਕਾਰ ਨੇ ਕਿਹਾ ਵੀ ਛੱਤੀ ਪਰਸੈਂਟ, ਫੈਡਰਲ ਸਰਕਾਰ ਨੇ ਕਿਹਾ ਘੱਟ ਕਰਨਾ, ਬੀਸੀ ਨੇ ਹੁਣ ਕਿਹਾ ਵੀ ਸਾਡੀ ਕਿਸੇ ਵੀ ਜਿਹੜੀ ਯੂਨੀਵਰਸਿਟੀ ਆ ਉਹਦੇ ਵਿੱਚ ਤੀਹ ਪਰਸੈਂਟ ਤੋਂ ਉੱਤੇ ਨੰਬਰ ਨਹੀਂ ਜਾਣਾ ਚਾਹੀਦਾ, ਜੋ ਮਰਜ਼ੀ ਹੋ ਜਾਏ। ਹੁਣ ਜਿਵੇਂ University of British Columbia U B C ਆ, ਆਪਣੇ ਇੱਥੇ ਸਾਈਮਨ ਫਰੇਜ਼ਰ ਯੂਨੀਵਰਸਿਟੀ ਆ, ਯੂਨੀਵਰਸਿਟੀ ਆਫ ਵਿਕਟੋਰੀਆ ਆ, ਸੋ ਇਹਨਾਂ ਦਾ ਅੱਛਾ ਇਹਨਾਂ ਤਿੰਨਾਂ ਯੂਨੀਵਰਸਿਟੀਆਂ ਦੇ ਵਿੱਚ ਤੀਹ ਪਰਸੈਂਟ ਤੋਂ ਕਦੇ ਵੀ ਨਹੀਂ ਨਿਆਣੇ ਵਧੇ, ਮਤਲਬ ਜਿਹੜੇ ਬੱਚੇ ਪੜ੍ਹਨ ਵਾਲੇ ਆ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਘੱਟ ਜਾਂਦੇ। ਯੂਬੀਸੀ ਦੇ ਵਿੱਚ ਤੀਹ ਪਰਸੈਂਟ ਤੋਂ ਕਦੇ ਵੀ ਨਹੀਂ ਅੰਤਰਰਾਸ਼ਟਰੀ ਵਧੇ, ਇਨਕਲੂਡਿੰਗ ਇੰਡੀਆ, ਚਾਈਨਾ ਜਾਂ ਜਿੱਥੇ ਜਿੱਥੋਂ ਵੀ ਲੋਕ ਪੜ੍ਹਨ ਆਉਂਦੇ ਆ। ਇਹੀ ਹਾਲ ਯੂਨੀਵਰਸਿਟੀ ਆਫ ਵਿਕਟੋਰੀਆ ਦਾ ਤੇ ਐਸ ਐਫ ਯੂ ਦੇ ਵਿੱਚ ਵੀ ਤੀਹ ਪਰਸੈਂਟ ਤੱਕ ਕਦੇ ਵੀ ਨਹੀਂ ਗਏ।
ਹੁਣ ਇੱਥੇ ਬਚਦਾ ਕੀ ਹੈ? ਕੁਇੰਟਲਨ ਪੋਲੀਟੈਕਨਿਕ ਯੂਨੀਵਰਸਿਟੀ, ਜਿਹੜੀ ਹੁਣੀ ਯੂਨੀਵਰਸਿਟੀ ਬਣੀ ਹੈ, ਥੋੜ੍ਹੇ ਸਾਲ ਪਹਿਲਾਂ ਪਹਿਲਾਂ ਇਹ ਪੋਲੀਟੈਕਨਿਕ ਕਾਲਜ ਹੁੰਦਾ ਸੀ, ਇਹਨਾਂ ਦੀ ਲਿਮਿਟ ਜਿਹੜੀ ਆ ਇਹ ਤੇਈ ਚੌਵੀ ਦੇ ਲਈ ਛੱਤੀ ਪਰਸੈਂਟ ਸੈੱਟ ਕੀਤੀ ਗਈ ਆ। ਹੁਣ ਛੱਤੀ ਪਰਸੈਂਟ ਇਹ ਆ, ਪਰ ਅਫੀਸ਼ੀਅਲ ਚਾਹੀਦੀ ਤੀਹ ਪਰਸੈਂਟ ਆ। ਅਫੀਸ਼ੀਅਲ ਜਿਹੜੇ ਇਹ ਕਹਿੰਦੇ ਆ ਕਿ ਸਕੂਲ ਈਅਰ ਫੈਡਰਲ ਸਰਕਾਰ ਨੇ ਜਦੋਂ ਕੈਪ ਕੀਤਾ ਇੰਟਰਨੈਸ਼ਨਲ ਸਟੂਡੈਂਟ ਨੂੰ ਤਿੰਨ ਲੱਖ ਸੱਠ ਹਜ਼ਾਰ ਇਸ ਸਾਲ ਦੇ ਵਿੱਚ ਪੈਂਤੀ ਪਰਸੈਂਟ ਜਿਹੜੇ ਥੱਲੇ ਕੀਤੇ ਸੀ ਵੀਹ ਸੌ ਤੇਈ ਨਾਲੋਂ, ਤੋਂ ਪਹਿਲਾਂ ਸ਼ੁਰੂ ਹੋ ਗਿਆ ਤੇ ਇਹ ਹੁਣ ਆਪਣੇ ਆਪ ਹੀ ਉੱਥੇ ਆ ਜਾਣੇ ਆ। ਜ਼ੈਨਾ ਮਿਸ਼ੈਲ ਇੱਥੇ ਦੀ ਵਾਈਸ ਪ੍ਰੈਜ਼ੀਡੈਂਟ ਆ, ਉਹਨਾਂ ਨੇ ਆਪਣੀ ਇੱਕ ਸਟੇਟਮੈਂਟ ਦੇ ਵਿੱਚ ਦੱਸਿਆ ਕਿ ਜਿਹੜੀ ਬੀਸੀ ਸਰਕਾਰ ਦੀਆਂ ਗਾਈਡਲਾਈਨਸ ਆ, ਉਹ ਇਹਨਾਂ ਦੀਆਂ ਐਕਸਪੈਕਟੇਸ਼ਨਸ ਦੇ ਨਾਲ ਅਲਾਈਨ ਕਰਦੀਆਂ। ਪਰ university of Victoria, S F U, U B C, ਇਹਨਾਂ ਤਿੰਨਾਂ ਦੇ ਵਿੱਚ ਸਮੱਸਿਆ ਨਹੀਂ ਸੀ। ਤੀਹ ਪਰਸੈਂਟ ਟੱਪਣ ਵਾਲੀ ਸਮੱਸਿਆ ਇਕੱਲੀ ਕੇ ਪੀ ਯੂ ਦੀ ਆ ਤੇ ਕੇ ਪੀ ਯੂ ਦੇ ਵਿੱਚ ਇਹਨਾਂ ਨੇ ਹੁਣ ਕਹਿ ਦਿੱਤਾ ਵੀ ਸਾਡੇ ਪਹਿਲਾਂ ਹੀ ਸੀਗੀ, ਕਿਉਂਕਿ ਫੈਡਰਲ ਸਰਕਾਰ ਨੇ ਇਹ ਗੈਪ ਕੈਪ ਉਹਨਾਂ ਨੇ ਕਰ ਦਿੱਤਾ ਜਾਂ ਰਿਡਿਊਸ ਕਰ ਦਿੱਤਾ ਤੇ ਅਸੀਂ ਆਪਣੇ ਆਪ ਹੀ ਆਟੋਮੈਟਿਕਲੀ ਜਿਹੜਾ ਉਹ ਤੀਹ ਪਰਸੈਂਟ ਤੋਂ ਥੱਲੇ ਵਾਲੀ ਕੈਟਾਗਰੀ ਦੇ ਵਿੱਚ ਆ ਜਾਣਾ ਆ। ਸੋ ਇਹਦਾ ਹੁਣ ਇਹ ਆ ਕਿ ਐਨਰੋਲਮੈਂਟ ਲੈਵਲ ਪੂਰਾ ਰਵੇ, ਲੋਕਲ ਕਮਿਊਨਿਟੀਜ਼ ਦੇ ਉੱਤੇ ਪ੍ਰੈਸ਼ਰ ਨਾ ਪਵੇ। ਇਹਨਾਂ ਸਾਰੀਆਂ ਗੱਲਾਂ ਨੂੰ ਜਿਹੜਾ ਧਿਆਨ ਦੇ ਵਿੱਚ ਰੱਖ ਕੇ ਇਹ ਫੈਸਲਾ ਲਿਆ ਗਿਆ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।